ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਹਾ ਪਇਓ ਜੋ ਦੋ ਲੋ ਦੋ ਲੋਚਨ ਮੁੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ। ਵਾਸ ਕੀਓ ਵਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਵਿਤਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇਤਾ ਸਮੁੰਦਰ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹੱਲਾ ਨਾਵਾ। ਕਾਹੀ ਰੀ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ। ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲਿਪ, ਤੋਹੀ ਸੰਗ ਸਮਾਈ। ਰਹਾਉ। ਪੂਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਪਾਈ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਬ੍ਰਹਮ ਕੀ ਕਾਈ। ਬਾਹਰ ਭੀਤਰ ਏਕੋ ਜਾਣਾ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਬ੍ਰਹਮ ਕੀ ਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ hukamnama ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਚੁਰਾਸੀ ਅੰਗ ਦੇ ਉੱਤੇ ਸੁਭਾਏਮਾਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਉਹਨਾਂ ਨੇ ਪਹਿਲਾ ਮੰਗਲਾ ਚਰਨ ਉਚਾਰਨ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਚਾਹੇ ਅੱਲਾ ਕਹਿ ਲੋ, ਰਾਮ ਕਹਿ ਲੋ, ਵਾਹਿਗੁਰੂ ਕਹਿ ਲੋ, ਗੋਡ ਕਹਿ ਲੋ, ਮੁਰਾਰੀ ਕਹਿ ਲੋ, ਭਗਵਾਨ ਕਹਿ ਲੋ, ਜਿਹੜੇ ਮਰਜ਼ੀ ਦੇ ਨਾਂ ਨਾਲ ਬੁਲਾ ਲੋ, ਪਰ ਪਰਮਾਤਮਾ ਇੱਕੋ ਹੀ ਹੈ। ਸਤਿਗੁਰ ਪ੍ਰਸਾਦ, ਪ੍ਰਸਾਦ ਦਾ ਭਾਵ ਹੁੰਦਾ ਕਿਰਪਾ, ਕਿ ਇਹ ਕਿਰਪਾ ਹੋਣੀ ਤਾਂ ਹੈ ਜੇ ਸਤਿਗੁਰੂ ਸਾਡੇ ਤੇ ਤਰੁੱਠ ਜੂਗਾ, ਸਾਡੇ ਤੇ ਖੁਸ਼ ਹੋਊਗਾ। ਧਨਾਸਰੀ ਮਹੱਲਾ ਨਾਵਾ, ਧਨਾਸਰੀ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਕੁਝ ਸਮਝਾਉਣਾ ਚਾਹੁੰਦੇ ਆ। ਕੀ ਸਮਝਾਉਣਾ ਚਾਹੁੰਦੇ ਆ? ਕਾਹੇ ਰੇ ਬਨ ਖੋਜਨ ਜਾਈ। ਬਨ ਕਹਿੰਦੇ ਆ ਜੰਗਲ ਨੂੰ, ਖੋਜਨ ਕਹਿੰਦੇ ਆ ਕਿਸੇ ਚੀਜ਼ ਦੀ ਖੋਜ ਕਰਨੀ, ਕਿਸੇ ਚੀਜ਼ ਨੂੰ ਲੱਭ ਲੈਣਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਕਹਿੰਦੇ ਤੂੰ ਜੰਗਲਾਂ ਦੇ ਵਿੱਚ ਕਾਹਦੇ ਵਾਸਤੇ ਜਾਣਾ ਰੱਬ ਨੂੰ ਲੱਭਣ ਵਾਸਤੇ? ਰੱਬ ਤੇ ਤੇਰੇ ਅੰਦਰ ਬੈਠਾ। ਫਰੀਦਾ ਜੰਗਲ ਜੰਗਲ ਕਿਆ ਭਵੈ, ਬਾਬਾ ਫਰੀਦ ਸਾਹਿਬ ਵੀ ਕਹਿੰਦੇ ਆ, ਫਰੀਦਾ ਜੰਗਲ ਜੰਗਲ ਕਿਆ ਭਵੈ, ਬਣ ਕੰਡਾ ਮੋੜ ਹੈ, ਵਸੇ ਰੱਬ ਹਿਆਲੀਐ, ਜੰਗਲ ਕਿਆ ਢੂੰਡੈ। ਕਹਿੰਦੇ ਉਹ ਤੇ ਤੇਰੇ ਹਿਰਦੇ 'ਚ ਬੈਠਾ, ਬਾਹਰ ਖੋਜਣ ਦੀ ਲੋੜ ਨਹੀਂ। ਜੰਗਲ ਦੇ ਵਿੱਚ ਬੰਦਾ ਜਾ ਕੇ ਇਕਾਂਤ 'ਚ ਬੈਠ ਕੇ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਸਿਮਰਨ ਕਰ ਸਕਦਾ ਹੈ। ਪਰ ਜੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਛੱਡ ਕੇ ਕੋਈ ਬੰਦਾ ਕਹੇ ਕਿ ਮੈਂ ਜੰਗਲਾਂ 'ਚ ਜਾ ਕੇ ਰੱਬ ਨੂੰ ਖੋਜਣ ਜਾ ਰਿਹਾ, ਕਹਿੰਦੇ ਇਸ ਤਰ੍ਹਾਂ ਤੈਨੂੰ ਪ੍ਰਾਪਤ ਨਹੀਂ ਹੋਣਾ ਪਰਮਾਤਮਾ। ਠੀਕ ਹੈ, ਜੇ ਤੇਰੇ ਕੋਲੇ ਸਮਾਂ ਦਸ ਮਿੰਟ, ਵੀਹ ਮਿੰਟ, ਘੰਟਾ ਤੂੰ ਇਕਾਂਤ 'ਚ ਜਾ ਕੇ ਬੈਠ ਜਾ, ਉਹ ਗੱਲ ਵੱਖਰੀ ਹੈ। ਪਰ ਜੇ ਤੂੰ ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਜਾ ਕੇ ਆਸਣ ਲਾ ਲੇ ਕਿ ਮੈਂ ਇੱਥੋਂ ਰੱਬ ਨੂੰ ਲੱਭ ਲਾਂਗਾ, ਕਾਹੇ ਰੇ ਬਨ ਖੋਜਣ ਜਾਈ, ਕਾਹਦੇ ਵਾਸਤੇ ਕਹਿੰਦੇ ਤੂੰ ਰੱਬ ਨੂੰ ਲੱਭਣ ਜਾਂਦਾ ਉੱਥੇ, ਉੱਥੋਂ ਤੈਨੂੰ ਮਿਲਣਾ ਨਹੀਂ, ਰੱਬ ਤੇਰੇ ਅੰਦਰ ਬੈਠਾ। ਫਰੀਦਾ ਜੰਗਲ ਜੰਗਲ ਕਿਆ ਭਵੈ, ਬਣ ਕੰਡਾ ਮੋੜੈ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੈ। ਕਹਿੰਦੇ ਉੱਥੇ ਤੇ ਕੰਡੇ ਮਿਲਣਗੇ ਤੈਨੂੰ, ਉੱਥੇ ਪੈਰਾਂ ਦੇ ਵਿੱਚ ਤੇਰੇ ਕੰਡੇ ਵੱਜ ਸਕਦੇ ਆ, ਪਰ ਰੱਬ ਨਹੀਂ ਮਿਲਣਾ। ਤੇ ਗੁਰੂ ਸਾਹਿਬ ਕਹਿੰਦੇ ਐ, ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤਉ ਪਿਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀਦਾ। ਕਹਿੰਦੇ ਜੇ ਰੱਬ ਨੂੰ ਮਿਲਣਾ, ਕਿਸੇ ਦਾ ਦਿਲ ਨਾ ਤੋੜ ਦੇ, ਸਾਰਿਆਂ ਦੇ ਦਿਲਾਂ ਦੇ ਵਿੱਚ ਕਹਿੰਦੇ ਉਹ ਪਰਮਾਤਮਾ ਵਸਦਾ ਹੈ। ਕਹਿੰਦੇ ਵਸਦਾ ਕਿਵੇਂ ਹੈ ਜੀ? ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਜਿਹੜਾ ਸਰਬ ਵਿਆਪਕ ਪਰਮਾਤਮਾ ਹੈ, ਜਿਹੜਾ ਹਰ ਥਾਂ ਤੇ ਵਸਦਾ, ਉਹ ਜੰਗਲ 'ਚ ਵੀ ਵਸਦਾ ਤੇ ਹਿਰਦੇ 'ਚ ਵੀ ਵਸਦਾ। ਪਰ ਕਹਿੰਦੇ ਜੇ ਪਰਿਵਾਰ ਨੂੰ ਛੱਡ ਕੇ ਜੰਗਲਾਂ 'ਚ ਜਾਏਗਾ ਫਿਰ ਨਹੀਂ ਮਿਲਣਾ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਕਹਿੰਦੇ ਉਹਨੂੰ ਸਦਾ ਆਪਣੇ ਨਾਲ ਸੰਗ ਆਪਣੇ ਨਾਲ ਸਮਝ, ਜਿਹੜਾ ਸਰਬ ਵਿਆਪਕ ਪਰਮਾਤਮਾ ਹੈ ਉਹ ਹਰ ਥਾਂ ਤੇ ਮੌਜੂਦ ਹੈ। ਰਹਾਉ, ਰਹਾਉ ਦਾ ਭਾਵ ਹੁੰਦਾ ਹੈ ਕਿ ਇਸ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਕਹਿੰਦੇ ਜੀ ਪਰਮਾਤਮਾ ਹੈ ਕਿਸ ਤਰ੍ਹਾਂ, ਫਿਰ ਸਾਡੇ ਹਿਰਦੇ 'ਚ ਕਿਵੇਂ ਹੈ? ਸਾਨੂੰ ਦਿਸਦਾ ਤੇ ਹੈ ਨਹੀਂ, ਸਾਡੇ ਹਿਰਦੇ 'ਚ ਹੈ। ਇੱਥੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੱਸਦੇ ਹੈ ਕਿ ਇਸ ਤਰ੍ਹਾਂ ਰਹਿੰਦਾ ਪਰਮਾਤਮਾ ਤੁਹਾਡੇ ਕੋਲ। ਪੁਹਪ ਮੱਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਪੁਹਪ ਹੁੰਦਾ ਫੁੱਲ, ਮੱਧ ਹੁੰਦਾ ਵਿਚਕਾਰ। ਜਿਵੇਂ ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਹੈ, ਤਿੰਨ ਦਿਨ ਬਾਣੀ ਚੱਲਦੀ ਹੈ, ਅਖੰਡ ਪਾਠ ਸਾਹਿਬ ਹੁੰਦਾ, ਦੂਸਰੇ ਦਿਨ ਅਸੀਂ ਕਹਿੰਦੇ ਆ ਬਾਣੀ ਮੱਧ ਵਿੱਚ ਆ ਗਈ, ਭਾਵ ਕੇ ਵਿਚਕਾਰ ਆ ਗਈ ਬਾਣੀ। ਇੱਥੇ ਗੁਰੂ ਸਾਹਿਬ ਕਹਿੰਦੇ ਆ ਪੁਹਪ ਮੱਧ ਜਿਉ ਵਾਸ ਵਸਤ ਹੈ। ਕਹਿੰਦੇ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਹੁੰਦੀ ਹੈ, ਦਿਸਦੀ ਨਹੀਂ ਹੈ, ਕਹਿੰਦੇ ਉਹ ਮਹਿਸੂਸ ਕੀਤੀ ਜਾਂਦੀ ਹੈ। ਨੱਕ ਦੇ ਨਾਲ ਸਾਨੂੰ ਉਹਦੀ ਖੁਸ਼ਬੂ ਆਉਂਦੀ ਹੈ, ਪਰ ਕਦੇ ਕਿਸੇ ਨੇ ਸੁਗੰਧੀ ਵੇਖੀ ਥੋੜੋ ਹੈ ਕਿ ਉਹਦਾ ਰੰਗ ਕਿਸ ਤਰ੍ਹਾਂ ਦਾ। ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਤੇਰੇ ਅੰਦਰ ਹੈ, ਉਹਨੂੰ ਮਹਿਸੂਸ ਕਰ ਅੰਦਰੋਂ, ਬਸ ਆਪਣੇ ਹਿਰਦੇ ਚੋਂ ਮਹਿਸੂਸ ਕਰ ਲੈ। ਪੁਹਪ ਮੱਧ ਜਿਉ ਵਾਸ ਵਸਤ ਹੈ, ਮੁਕਰ ਮਾਹੇ ਜੈਸੇ ਛਾਈ। ਕਹਿੰਦੇ ਜਿਸ ਤਰ੍ਹਾਂ ਮੁਕਰ ਹੁੰਦਾ ਸ਼ੀਸ਼ਾ, ਕਹਿੰਦੇ ਜਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਸਾਡਾ ਅਕਸ਼ ਦਿਸਦਾ ਨਾ, ਜਦੋਂ ਅਸੀਂ ਉਹਦੇ ਸਾਹਮਣੇ ਜਾਂਦੇ ਹਾਂ ਉਦੋਂ ਅਕਸ਼ ਦਿਸਦਾ, ਜਦੋਂ ਸਾਹਮਣੇ ਨਹੀਂ ਹੁੰਦੇ ਉਦੋਂ ਨਹੀਂ ਹੁੰਦਾ। ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਜਦੋਂ ਉਹਨੂੰ ਅੰਦਰੋਂ ਵੇਖ ਲਾਂਗੇ ਤਾਂ ਸਾਡੇ ਸਾਹਮਣੇ ਆ ਜਾਣਾ, ਨਹੀਂ ਦਿਸਣਾ ਨਹੀਂ। ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਤੇਰੇ ਅੰਦਰ ਵਸ ਰਿਹਾ ਹੈ, ਉਹਨੂੰ ਆਪਣੇ ਹਿਰਦੇ ਚੋਂ ਖੋਜਣ ਦੀ ਕੋਸ਼ਿਸ਼ ਕਰ, ਬਾਹਰ ਜਾਣ ਦੀ ਲੋੜ ਨਹੀਂ ਹੈ ਤੈਨੂੰ। ਠੀਕ ਹੈ, ਕਿਸੇ ਕੋਲੇ ਪੈਸਾ ਉਹ ਘੁੰਮਣ ਵਗ ਜਾਂਦੇ ਐ, ਉੱਥੇ ਇਕਾਂਤ 'ਚ ਬੈਠ ਕੇ ਉਹ ਸਿਮਰਨ ਕਰਨ ਲੱਗ ਜਾਣ, ਉਹ ਵੱਖਰੀ ਗੱਲ ਹੈ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਹਿੰਦੇ ਜਿਵੇਂ ਫੁੱਲ ਦੇ ਵਿੱਚ ਸੁਗੰਧੀ ਦਿਸਦੀ ਹੈ, ਇਸੇ ਤਰ੍ਹਾਂ ਪਰਮਾਤਮਾ ਤੇਰੇ ਅੰਦਰ ਬੈਠਾ ਹੈ, ਉਹਨੂੰ ਅੰਦਰੋਂ ਹੀ ਖੋਜਣ ਦੀ ਕੋਸ਼ਿਸ਼ ਕਰ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਹੁਣ ਇੱਥੇ ਗੁਰੂ ਸਾਹਿਬ ਨੇ ਕਿਹਾ ਜੰਗਲ 'ਚ ਵੀ ਹੈ ਤੇ ਤੇਰੇ ਹਿਰਦੇ 'ਚ ਵੀ ਹੈ, ਪਰ ਕਹਿੰਦੇ ਦੋਨਾਂ ਨੂੰ ਇੱਕ ਥਾਂ ਜਾਣ ਲੈ, ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਕਹਿੰਦੇ ਇਹ ਤਰੀਕਾ ਗੁਰੂ ਨੇ ਦੱਸਿਆ, ਪਰ ਕਹਿੰਦੇ ਜੰਗਲਾਂ 'ਚੋਂ ਤੈਨੂੰ ਭਾਲਿਆਂ ਤੋਂ ਮਿਲਣਾ ਨਹੀਂ, ਜਿੰਨਾ ਚਿਰ ਤੂੰ ਆਪਣੇ ਅੰਦਰ ਨਹੀਂ ਝਾਤ ਮਾਰਦਾ। ਜੇ ਬੰਦੇ ਦੇ ਕੋਲ ਕੋਈ ਚੀਜ਼ ਹੋਵੇ, ਉਹ ਕੋਈ ਚੀਜ਼ ਗਵਾਚ ਜੇ, ਗਵਾਚ ਤੇ ਗਈ ਚੀਜ਼ ਸਾਡੇ ਘਰੇ, ਲੱਭਦਾ ਫਿਰੇ ਪਿੰਡ ਵਿੱਚ, ਕਹਿੰਦੇ ਇਸ ਤਰ੍ਹਾਂ ਤੇ ਚੀਜ਼ ਮਿਲਣੀ ਨਹੀਂ। ਇੱਕ ਬੀਬੀ ਬਾਹਰ ਖੰਭੇ ਦੇ ਕੋਲ ਉੱਥੇ ਆਪਣਾ ਕੋਈ ਸਮਾਨ ਲੱਭ ਰਹੀ ਹੈ। ਕੋਈ ਉੱਥੋਂ ਦੀ ਲੰਘਿਆ, ਕਹਿੰਦਾ ਮਾਤਾ ਕੀ ਹੋ ਗਿਆ ਤੈਨੂੰ, ਇੱਥੇ ਗੇੜੇ ਦੇ ਰਹੀ ਹੈ? ਕਹਿੰਦੀ ਪੁੱਤਰਾ ਮੇਰਾ ਇੱਥੇ ਸਮਾਨ ਗਿਰ ਗਿਆ। ਉਹਨੇ ਕਿਹਾ ਦੱਸ ਕਿੱਥੇ ਜੇ ਡਿੱਗਿਆ, ਮੈਂ ਵੀ ਤੇਰੀ ਮਦਦ ਕਰਾਵਾਂ। ਉਹ ਕਹਿੰਦੀ ਸਮਾਨ ਤੇ ਮੇਰਾ ਘਰ ਖੋਇਆ ਗਿਆ, ਪਰ ਮੈਂ ਇੱਥੇ ਲੱਭਦੀ ਆ। ਉਹ ਕਹਿੰਦਾ ਇੱਥੇ ਕਿਉਂ ਲੱਭਦੀ ਐ? ਉਹਨੇ ਆਖਿਆ ਇੱਥੇ ਲਾਈਟ ਹੈ, ਇੱਥੇ ਚਾਨਣ ਹੈ, ਮੇਰੇ ਘਰ ਚਾਨਣ ਨਹੀਂ ਹੈ। ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਅੰਦਰ ਹਨੇਰਾ ਕਰੀ ਬੈਠੇ ਆ, ਬਾਹਰ ਜੰਗਲਾਂ 'ਚ ਵੇਖਦੇ ਆ ਕਿ ਉੱਥੇ ਚਾਨਣ ਹੈ, ਉੱਥੇ ਮਿਲ ਜੂ। ਨਹੀਂ, ਕਹਿੰਦੇ ਜਿੱਥੇ ਚੀਜ਼ ਗਵਾਚੀ ਹੈ ਉੱਥੋਂ ਭਾਲੋਗੇ, ਉਦੋਂ ਮਿਲ ਜਾਣੀ ਹੈ। ਤੇ ਪਰਮਾਤਮਾ ਤੇ ਸਾਡੇ ਅੰਦਰ ਹੈ, ਭਾਲਦੇ ਫਿਰਦੇ ਆ ਜੰਗਲਾਂ 'ਚ, ਕਹਿੰਦੇ ਇਸ ਤਰ੍ਹਾਂ ਨਹੀਂ ਮਿਲਣਾ। ਬਾਹਰ ਭੀਤਰ ਏਕੋ ਜਾਨੋ, ਇਹੋ ਗੁਰ ਗਿਆਨ ਬਤਾਏ। ਕਹਿੰਦੇ ਬਾਹਰ ਵੀ ਹੈ ਤੇ ਅੰਦਰ ਵੀ ਹੈ, ਤੇਰੇ ਹਿਰਦੇ 'ਚ ਵੀ ਹੈ ਤੇ ਬਾਹਰ ਵੀ ਹੈ, ਏਕੋ ਜਾਨੋ, ਉਹਨੂੰ ਪਰਮਾਤਮਾ ਨੂੰ ਇੱਥੋਂ ਜਾਣ ਲੈ, ਇਹੋ ਗੁਰ ਗਿਆਨ ਬਤਾਈ। ਇਹ ਤਰੀਕਾ ਦੱਸਿਆ ਗੁਰੂ ਨੇ ਕਿ ਆਪਣੇ ਹਿਰਦੇ 'ਚੋਂ ਲੱਭ ਲੈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ। ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਜਿਹੜਾ ਭਰਮ ਪਿਆ ਨਾ, ਜਿਵੇਂ ਪਾਣੀ ਖੜਾ ਹੋਵੇ, ਪਾਣੀ ਖੜਨ ਕਰਕੇ ਉੱਥੇ ਉਹਦੇ ਤੇ ਹਰੇ ਰੰਗ ਦਾ ਜਾਲਾ ਜੰਮ ਜਾਂਦਾ। ਕਹਿੰਦੇ ਜਦੋਂ ਜਾਲਾ ਜੰਮ ਜਾਂਦਾ ਫਿਰ ਉੱਥੇ ਕੋਈ ਬੂਟੀ ਨਹੀਂ ਪੈਦਾ ਹੁੰਦੀ, ਕਿਉਂਕਿ ਉਹ ਜਿਹੜਾ ਹਰੇ ਰੰਗ ਦਾ ਜਾਲਾ ਹੈ ਉਹ ਬੂਟੀ ਨੂੰ ਹੋਣੇ ਨਹੀਂ ਦਿੰਦਾ। ਇਸੇ ਤਰ੍ਹਾਂ ਹੀ ਕਹਿੰਦੇ ਜਿਹੜਾ ਤੇਰੇ ਅੰਦਰ ਭਰਮ ਪੈ ਗਿਆ, ਭਰਮ ਰੂਪੀ ਜਾਲਾ ਪੈ ਗਿਆ, ਕਹਿੰਦੇ ਇਹ ਤੈਨੂੰ ਪਰਮਾਤਮਾ ਦੇ ਨਾਲ ਮਿਲਣ ਨਹੀਂ ਦਿੰਦਾ। ਇਹ ਭਰਮ ਦਾ ਜਾਲਾ ਜਿਹੜਾ ਇਹ ਕੱਟ ਦੇ, ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਏਗਾ। ਜਿੰਨਾ ਚਿਰ ਭਰਮ ਦਾ ਜਾਲਾ ਸਾਡੇ ਅੰਦਰ ਹੈ। ਭਰਮ ਕੀ ਹੈ ਜੀ? ਅਸੀਂ ਰੋਜ਼ ਗੁਰਦੁਆਰਾ ਸਾਹਿਬ ਆਉਨੇ ਆ, ਇੱਥੇ ਆ ਕੇ ਵੀ ਸਾਡਾ ਮਨ ਨਹੀਂ ਟਿਕਦਾ ਕਿ ਇੱਥੋਂ ਸਾਡੀ ਝੋਲੀ ਨਹੀਂ ਭਰੀ, ਕਿਸੇ ਹੋਰ ਥਾਂ ਤੇ ਚੱਲਦੇ ਆ, ਕਿਸੇ ਬਾਬੇ ਕੋਲ ਚੱਲਦੇ ਆ, ਕਿਸੇ ਹੋਰ ਦੇਵੀ ਦੇਵਤਿਆਂ ਕੋਲ ਚੱਲਦੇ ਆ। ਕਹਿੰਦੇ ਜਿੰਨਾ ਚਿਰ ਇਹ ਭਰਮ ਚ ਰਹੇ ਨਾ, ਨਾ ਤੈਨੂੰ ਇੱਥੋਂ ਕੁਝ ਮਿਲਣਾ, ਕਹਿੰਦੇ ਨਾ ਕੁਝ ਉੱਥੋਂ ਮਿਲਣਾ। ਜਿੱਦੇ ਇਹ ਭਰਮ ਕੱਢਤਾ ਕਿ ਸਾਰਾ ਕੁਝ ਮੈਨੂੰ ਗੁਰਦੁਆਰਾ ਸਾਹਿਬ ਚੋਂ ਮਿਲਣਾ, ਕਿਉਂਕਿ ਅਸੀਂ ਗੁਰੂ ਨੂੰ ਮੰਨਣ ਵਾਲੇ ਆ, ਗੁਰੂ ਕੋਲੇ ਸਾਰਾ ਕੁਝ ਮੰਗਣਾ। ਕਹਿੰਦੇ ਫਿਰ ਜਿੱਦੇ ਇਹ ਭਰਮ ਤੇਰੇ ਅੰਦਰੋਂ ਨਿਕਲ ਗਿਆ, ਉਹਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਏਗਾ, ਉਹਦੇ ਪਰਮਾਤਮਾ ਤੈਨੂੰ ਤੇਰੇ ਅੰਦਰੋਂ ਹੀ ਪ੍ਰਗਟ ਹੋ ਜਾਣਾ, ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈ। ਬਾਹਰ ਭੀਤਰ ਏਕੋ ਜਾਣੋ, ਇਹੋ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੇ ਕਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।